ਜਾਂ ਤੂੰ ਵੱਡਾ ਮਾਰਿਆ ਕਰੋ ਪੂਰਾ। ਚੱਲ ਵੀ ਚੱਲ, ਖਿੱਚੋ ਕੰਮ ਮਾੜਾ ਜਿਹਾ।
ਚਲਾ ਜੰਪ ਕਰ।
ਆਪਾਂ ਸਪੀਡ ਨਾਲ।
ਚੱਲ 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 ਚੱਲ, ਉਹਦੇ ਬੱਲੇ ਕੀ ਦੇਖੀ ਜਾਣਾ ਵਾ?
ਆਏ ਉੱਪਰ ਉੱਪਰ ਦੀ, ਹਾਂ, ਉੱਪਰ ਉੱਪਰ ਦੀ ਸਪੀਡ ਨਾਲ। ਭੱਜ ਕੇ, ਭੱਜ ਕੇ, ਥੋੜਾ ਭੱਜ ਕੇ, ਤੇਜ਼।
ਇੱਕ ਪਾਸੇ ਹੋ ਕੇ ਖੜ ਜਾ। ਚੱਲ ਬੈਠ ਥੱਲੇ। ਹਾਂ, ਚੱਲ, ਦਸ ਤੋਂ ਵੱਧ ਨਾ ਭੇਜੀ। ਤੇਰੀ ਮਾਂ ਦੀ ਤੇਰੀ ਦੀ, ਸਾਰੇ ਸਿੱਟੇ ਜਾਂਦਾ ਵਾ।
ਹੋ ਜਾਂਦੇ ਉਹਦੇ ਪਰਲੇ।
ਗੇੜੇ ਤੇ ਭੇਜਦੀ, ਚੱਲ ਗੇੜੇ ਤੇ ਚੱਲ, ਨਿਕਲਦਾ ਗੇੜਾ ਲਾ।
ਉਹ ਸਾਈਡ ਚੇਂਜ ਕਰ ਲਿਆ ਕਰੋ ਨਾਲ ਲੱਗਦੀ ਹੋਈ।
ਜੇ ਚੱਕਰ ਆਉਂਦਾ ਤਾਂ ਦੂਜੇ ਪਾਸੇ ਘੁੰਮ ਜਾਓ।
ਸਟਾਪ ਇੱਥੇ, ਹੁਣ ਘੁੰਮ। ਹਾਂ, ਚੱਲ ਫੇ। ਉਹ ਨਹੀਂ ਸੁਣ ਵੀ ਨਾ ਕਰੋ, ਦੇਖੋ ਨਾਲ ਦਾ ਕਿੱਥੇ ਆ। ਹਾਂ, ਚਲੋ ਆਓ। ਹਾਂ, ਠੀਕ ਹੈ, ਗੁੱਡ।
ਖਿੱਚ ਲੈ, ਖਿੱਚ ਲੈ, ਵੈਰੀ ਗੁੱਡ। ਆ ਬਾਲ ਸ਼ੇਰੋ।
ਉਹ ਭਾਰ ਛੱਡ ਦੇ।
ਓਏ ਉੱਤੇ ਹੱਥ ਮਾਰ ਸਿੰਘ, ਥੱਲੇ ਹੱਥ ਪਾਈ ਜਾਣਾ, ਖਿੱਚ ਹੁਣ ਡੇਗਾ।
ਆਹ ਮੈਂ ਬੈਠਾ।
ਆ ਖੱਚ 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 ਖੱਚ।
ਧਰਮੇ, ਧਰਮੇ, ਚੱਲ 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 ਚੱਲ।
ਤੈਨੂੰ ਕੀ ਕਿਹਾ ਸੀ? ਤੈਨੂੰ ਕੀ ਕਿਹਾ ਸੀ ਮੈਂ? ਤੈਨੂੰ ਕੀ ਕਿਹਾ ਸੀ ਮੈਂ? ਚੱਲ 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 ਚੱਲ, ਕਿਉਂ ਲਗਾ?
ਪੈਰ ਵੀ ਸਾਹਮਣੇ। ਜ਼ੋਰ ਲਾ।
ਇੱਧਰ ਨੂੰ ਦੇਖ। ਹਾਂ, ਚੱਲ ਚੱਲ, ਇੱਧਰ ਨੂੰ ਦੇਖ, ਇੱਧਰ ਨੂੰ ਦੇਖ, ਇੱਧਰ ਨੂੰ ਦੇਖ, ਇੱਧਰ ਨੂੰ ਦੇਖੇਗਾ ਜ਼ੋਰ ਜ਼ਿਆਦਾ ਲੱਗੂ। ਚੱਲ।
ਚੱਲ ਲਾ ਜ਼ੋਰ, ਚੱਲ ਲਾ ਜ਼ੋਰ, ਜ਼ੋਰ ਲਾ ਜ਼ੋਰ, ਚੱਲ ਲਾ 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 ਜ਼ੋਰ, ਜ਼ੋਰ ਲਾ ਹੋਰ। ਹੱਥ ਵੀ ਲਾ ਜ਼ੋਰ ਨਾਲ, ਹੱਥਾਂ ਨਾਲ ਜ਼ੋਰ ਲਾ, ਲਾ ਹੱਥਾਂ ਨਾਲ ਜ਼ੋਰ, ਜ਼ੋਰ ਲਾ ਹੱਥਾਂ ਨਾਲ ਵੀ ਨਾਲ, ਹੱਥ ਵੀ ਲਾ ਨਾਲ। ਖਿੱਚ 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 ਲਾ, ਜ਼ੋਰ ਲਾ, ਲੈ ਗਿਆ, ਚੱਲ ਆ ਗਿਆ, ਆ ਗਿਆ, ਆ ਗਿਆ, ਚੱਲ ਜ਼ੋਰ ਲਾ, ਚੱਲ ਚੱਲ, ਲੈ ਗਿਆ, ਲੈ, ਚੱਲ ਚੱਲ, ਚੱਕ ਦੇ, ਜ਼ੋਰ ਲਾ ਹੋਰ ਥੋੜਾ ਹੱਥ ਨਾਲ, ਹੱਥ ਵੀ ਲਾ, ਹੱਥ ਵੀ ਲਾ ਨਾਲ, ਹੱਥ ਵੀ ਲਾ, ਥੋੜਾ ਪੈਰ ਲੰਬੇ ਕਰ, ਹੱਥ ਵੀ ਲਾ, ਹਾਂ ਜ਼ੋਰ ਲਾ, ਲਾ ਲਾ ਲਾ, ਚੱਲ ਲਾ ਦੇ। ਹੱਥ ਵੀ ਲਾ ਜ਼ੋਰ, ਪੈਟਰ ਪੈਰ ਵੱਢ।
ਜੋਤ।